ਸਰਬਜੀਤ ਸੰਗਰੂਰਵੀ ਦੀ ਕਵਿਤਾ। ਕੀ ਲਿਖਣਾ ਚਾਹੁੰਦਾ ਸੀ, ਕੀ ਲਿਖਣਾ ਚਾਹੁੰਦਾ ਸੀ, ਕੀ ਲਿਖਣਾ ਚਾਹੁੰਦਾ ਸੀ, ਕੀ ਲਿਖਣਾ ਚਾਹੁੰਦਾ ਸੀ, ਕੀ ਲਿਖਣਾ ਹੋਇਆ ਏ, ਕੀ ਲਿਖਣਾ ਹੋਇਆ ਏ। ਹੱਸਿਆ ਕਿਹੜੀ ਗੱਲੋਂ, ਹੱਸਿਆ ਕਿਹੜੀ ਗੱਲੋਂ, ਹੱਸਿਆ ਕਿਹੜੀ ਗੱਲੋਂ, ਹੱਸਿਆ ਕਿਹੜੀ ਗੱਲੋਂ, ਕਿਹੜੀ ਗੱਲੋਂ ਰੋਇਆ ਏ, ਕਿਹੜੀ ਗੱਲੋਂ ਰੋਇਆ ਏ। ਕੀ ਦੱਸੀਏ ਤੈਨੂੰ ਅਸੀਂ ਆਪਣਾ ਦੁੱਖ, ਅਸੀਂ ਆਪਣਾ ਦੁੱਖ। ਕੀ ਦੱਸੀਏ ਤੈਨੂੰ ਅਸੀਂ ਆਪਣਾ ਦੁੱਖ, ਅਸੀਂ ਆਪਣਾ ਦੁੱਖ। ਜਾਨੋਂ ਵੱਧ ਪਿਆਰਾ।